ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕਾਲੇਕੇ ਵਿੱਚ। ਕਾਲੇਕੇ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ, ਤਹਿਸੀਲ ਬਾਘਾ ਪੁਰਾਣਾ ਤੇ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮੰਨਦਾ ਇਹ ਪਿੰਡ ਆ। ਤੇ ਕਾਲੇਕੇ ਪਿੰਡ ਦੇ ਵਿੱਚ ਲੰਮੇ ਸਮੇਂ ਬਾਅਦ ਤੁਹਾਨੂੰ ਉਸ ਚਿਹਰੇ ਦੇ ਦਰਸ਼ਨ ਕਰਵਾਉਣ ਲੱਗੇ ਆ ਜਿਹੜੇ ਚਿਹਰੇ ਨੂੰ ਤੁਸੀਂ ਵਪਾਰ ਲਾਈਨ ਦੇ ਵਿੱਚ ਮਨਾਂ ਮੂੰਹੀਂ ਪਿਆਰ ਕੀਤਾ, ਸ਼ੀਰੇ ਬਾਈ ਦੇ ਕੋਲੇ। ਅੱਜ ਫਿਰ ਤੁਹਾਨੂੰ ਸ਼ੀਰੇ ਵੀਰ ਦੇ ਕੋਲੋਂ ਤਿੰਨ ਨਗ ਵਿਖਾਵਾਂਗੇ, ਇੱਕ ਕੱਟਾ ਮੇਲਾ ਜੇਤੂ ਔਰ ਦੋ ਵਿਖਾਵਾਂਗੇ ਤੁਹਾਨੂੰ ਮਿੱਤਰੋ ਜਾਨਵਰ ਕੱਟੀਆਂ ਦੇ, ਇੱਕ ਬੂਰੀ ਝੋਟੀ ਵਿਖਾ ਦਿਆਂਗੇ ਤੇ ਇੱਕ ਨੀਲੀ ਰਾਵੀ ਦੀ ਝੋਟੀ ਕਾਲੀ ਵਿਖਾ ਦਿਆਂਗੇ। ਭਾਅ ਬਿਲਕੁਲ ਵਾਜਬ ਕਰਾਵਾਂਗੇ, ਤਿੰਨਾਂ ਜਾਨਵਰਾਂ ਦੇ ਰੇਟ ਵੀਡੀਓ ਵਿੱਚ ਹੋਣਗੇ, ਜਿਹੜਾ ਜਾਨਵਰ ਤੁਹਾਨੂੰ ਜਚੂਗਾ ਗੱਲਬਾਤ ਬਾਈ ਨਾਲ ਕਰ ਲਿਓ। ਆਓ ਮਿਲਦੇ ਆਂ ਬਾਈ ਨੂੰ। ਸਤਿ ਸ਼੍ਰੀ ਅਕਾਲ ਸ਼ੀਰੇ ਵੀਰੇ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ?
ਮੈਂ ਤਾਂ ਮਾਤਾ ਨੂੰ, ਭੈਣਾਂ ਨੂੰ, ਸਾਰਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ ਸਿਹਤ?
ਵਧੀਆ ਜੀ, ਵਧੀਆ ਭਰਾ।
ਸ਼ੀਰੇ ਬਾਈ, ਫਿਰ ਅੱਜ ਕਿੰਨੇ ਜਾਨਵਰ ਦਿਖਾਵਾਂਗੇ?
ਤਿੰਨ ਆ ਬਾਈ ਅੱਜ।
ਹੈ?
ਚਾਰ ਸੀ, ਇੱਕ ਰਹਿ ਗਈ ਕੱਟੀ ਤੇ ਤਿੰਨ ਰਹਿ ਗਏ ਆਪਣੇ।
ਠੀਕ ਆ ਬਾਈ। ਤਿੰਨ ਰਹਿ ਗਏ।
ਹਾਂ।
ਸ਼ੀਰੇ ਬਾਈ, ਬੂਰੀ ਝੋਟੀ ਦੀ ਕੀ ਡਿਟੇਲ ਆ ਵੀਰੇ?
ਬੂਰੀ ਬਾਈ 3 ਸਾਲਾਂ ਦੀ ਉਮਰ ਆ ਤੇ ਚੌਗੀ ਆ।
ਠੀਕ ਆ ਬਾਈ। ਤੇ ਬਣੀ ਬੁਣੀ ਕੋਈ ਵੀਰੇ?
ਤੇ ਬਣੀ ਬਈ 10 ਕੁ ਦਿਨਾਂ ਦੀ ਬਣੀ ਆ।
ਠੀਕ ਆ ਵੀਰੇ।
ਹਾਂ।
ਤੇ ਰੇਟ ਬਾਈ?
ਰੇਟ ਬਾਈ ਲੈਣ ਦੇਣ ਹੀ ਆ, ਮੰਗਣ ਨੂੰ ਜਿੰਨਾ ਮਰਜ਼ੀ ਮੰਗ ਲਾ ਹਨਾ।
ਹਾਂ।
ਤੇ 42,000।
42,000 ਰੁਪਏ ਮਾਣ ਤਾਣ ਇਹਦੇ ਵਿੱਚੋਂ ਬਾਈ?
ਵਿੱਚੋਂ ਮਾਣ ਤਾਨ ਕਰ ਦਾਂਗੇ ਭਰਾ।
ਠੀਕ, ਕੱਢੀ ਬਾਹਰ ਨੂੰ ਬਾਈ, ਤੋਰੀਂ ਮਾੜਾ। ਲੈ ਮਿੱਤਰੋ, ਚਾਰ ਦੰਦ ਦਾ ਪਿਓਰ ਬੂਰੀ ਝੋਟੀ ਆ ਕਰਮਾਂ ਵਾਲੀ, ਸਿੰਗ ਦੀ ਬਹੁਤ ਸੋਹਣੀ ਆ ਕੱਟੀ ਕਰਮਾਂ ਵਾਲੀ। ਜੇ ਕੋਈ ਭਰਾ ਇਹਨੂੰ ਲਿਜਾ ਕੇ ਅੱਜ ਇਹਦੇ ਦੀ ਕੇਅਰ ਕਰ ਲੂਗਾ ਨਾ, ਤੇ ਝੋਟੀ ਟਿਕਾਣੇ ਦੀ ਮੈਂਹ ਤਿਆਰ ਹੋ ਜੂਗੀ, ਕਿਉਂਕਿ ਇੱਕ ਤਾਂ ਹੈ ਬੂਰੀ ਆ ਬਾਈ ਤੇ ਦੂਜੀ ਗੱਲ ਆ ਬਾਈ ਸਿੰਗ ਸੁੰਗ ਦੀ ਬਹੁਤ ਸੋਹਣੀ ਕੱਟੀ ਆ, ਦੇਖ ਸਕਦੇ ਆ ਤੁਸੀਂ ਆਪ ਵੀ। ਬਣਦੇ ਵੀਰੇ।
ਕੱਦ ਕੁੱਦ ਵੀ ਬਹੁਤ ਆ ਬਾਈ ਤੇ ਪੁੜਾ ਪੁੜਾ ਵੀ ਬਹੁਤ ਚੱਕਵਾਂ ਕੱਟੀ ਦਾ।
ਹੂੰ ਹੂੰ ਅੰਗਾਂ ਉਂਗਾਂ ਦੀ ਝੋਟੀ ਬਾਹਲੀ ਚੰਗੀ ਆ ਬਾਈ, ਦੇਖ ਸਕਦੇ ਝੋਲੀ ਝਾਲੀ ਬਹੁਤ ਖੁੱਲੀ ਡੁੱਲੀ ਆ ਥੱਲੋਂ।
ਥਣਾਂ ਨੂੰ ਆਪਣੀ ਗਾਰੰਟੀ ਹੋਊਗੀ ਬਈ।
ਹੂੰ।
ਪਹਿਲਾਂ ਵਾਲੀਆਂ ਵੀਡੀਓ 'ਚ ਵੀ ਆਪਣੀ ਗਾਰੰਟੀ ਸੀ, ਪੰਜਵਾਂ ਥਣ ਆਪਾਂ ਲੈਂਦੇ ਨਹੀਂ ਕੱਟੀ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਇਹ ਪਹਿਲੇ ਨੰਬਰ ਤੇ ਬੂਰੀ ਵਿਖਾਤੀ ਆ ਤੁਹਾਨੂੰ, ਤੇ ਦੋ ਨੰਬਰ ਤੇ ਜਿਹੜੀ ਕੱਟੀ ਆ ਵੀਰੇ ਸ਼ੀਰੇ ਬਾਈ?
ਇਹ ਬਈ 11 ਕੁ ਮਹੀਨਿਆਂ ਦੀ ਆ। ਇੱਕ ਆਹ ਕੱਟੀ ਤੇ ਇੱਕ ਆਹ ਕੱਟੀ, ਇਹ ਪਿੰਡ 'ਚ ਹੀ ਲਈਆਂ ਆਪਾਂ ਅੱਜ ਹੀ।
ਠੀਕ ਆ ਬਾਈ। ਹਾਂ, ਠੀਕ ਆ ਬਾਈ। ਤੇ ਇਹ ਬਾਈ ਫਿਰ ਹੁਣ ਕਿੰਨੇ ਦੀ ਦੇ ਦਿਆਂਗੇ?
ਇਹ ਯਾਰ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ, 25,000 ਚ ਦੇ ਦਾਂਗੇ ਬਈ।
25 ਮਾਣ ਤਾਨ ਇਹਦੇ ਵਿੱਚੋਂ?
ਵਿੱਚੋਂ ਮਾਣ ਤਾਨ ਕਰ ਦਾਂਗੇ ਭਰਾ।
ਠੀਕ, ਤੋਰੀਂ ਬਾਈ, ਕੱਢੀਂ ਬਾਹਰ ਨੂੰ। ਲੈ ਮਿੱਤਰੋ, 11 ਮਹੀਨੇ ਸਾਰੀ ਇਹਦੀ ਉਮਰ ਆ ਹਜੇ, ਕੱਟੀ ਦੀ ਅੰਗ ਉਂਗ ਬਹੁਤ ਚੰਗੇ ਲੱਗਿਆ, ਸਿੰਗ ਇਹਨੂੰ ਵੀ ਗੋਲ ਆ। 25,000 ਰੁਪਈਆ ਇਹਦੀ ਡਿਮਾਂਡ ਆ ਦੋ ਨੰਬਰ ਵਾਲੀ ਕੱਟੀ ਦੀ। ਦੇਖ ਸਕਦੇ ਹੋ ਤੁਸੀਂ ਮਿੱਤਰੋ, ਅੱਖ ਮਣਕੀ ਦੇ ਵਿੱਚ ਆ, ਮਗਰਲੇ ਪੈਰ ਹੈਗੇ ਆ, ਮੂਹਰਲੇ ਪੈਰਾਂ ਦੇ ਨਿਸ਼ਾਨ ਘੱਟ ਆ ਥੋੜਾ ਜਿਹਾ, ਬਾਕੀ ਝੋਲੀ ਝਾਲੀ ਦੀ ਕਰਮ ਵਾਲੀ ਚੰਗੀ ਆ।
ਲੈ ਪੁੱਤ ਦੀ ਝੋਲੀ ਵਿਖਾ ਦੀ, ਤੇ ਪੱਕੇ ਥਾਂ ਤੇ ਖੜੀਆਂ ਆਈਆਂ ਹੋਈਆਂ ਵਿਚਾਰੀਆਂ ਹਜੇ।
ਇਹ ਇਹਨਾਂ ਦੇ ਨਹੀਂ ਆਪਾਂ ਨੂੰ ਪਤਾ ਵੀ ਕਿਹੜੇ ਸੀਮਨ ਦੀ ਆ। ਆਹ ਭਰਾ ਤੋਂ ਜਿਹੜੀ ਬੂਰੀ ਲਈ ਆ, ਇਹ ਚੰਗੇ ਸੀਮਨ ਦੀ ਆ।
ਹਾਂ, ਠੀਕ ਆ ਬਾਈ।
ਹਾਂ,
ਤੇ ਇਹ ਕੱਟੀਆਂ ਅੰਦਰ ਅੰਦਰ ਹੀ ਖੜੀਆਂ ਰਹੀਆਂ ਕਿਤੇ ਹਨਾ?
ਆਹ ਕੱਟੀਆਂ, ਹਾਂ ਅੰਦਰ ਹੀ ਖੜੀਆਂ ਆਈਆਂ ਭਰਾ।
ਤੇ ਆ ਕੱਟਾ ਬਾਈ?
ਕੱਟਾ ਇਹ ਬਈ 12 ਮਹੀਨਿਆਂ ਦਾ, ਸਾਲ ਦਾ ਹੀ ਆ, ਤੇ ਪੰਜਵੇਂ ਨੰਬਰ ਤੇ ਆਇਆ।
ਠੀਕ ਆ।
ਚੜੈਕ ਨਹੀਂ ਸੀ ਮੇਲਾ ਹੋਇਆ ਬਾਈ, ਤੇ ਉੱਥੋਂ ਪੰਜਵੇਂ ਨੰਬਰ ਚ ਆਇਆ ਬੱਚਿਆਂ 'ਚ ਇਹ।
ਹਾਂ, ਕਿਹੜੀ ਬਲੱਡ ਲਾਈਨ ਦੇ ਵਿੱਚੋਂ ਇਹ ਬਾਈ?
ਇਹ ਬਾਦਸ਼ਾਹ ਦਾ ਬਾਈ। ਹਾਂ ਬਾਈ, ਜੱਗੇ ਵਾਲੇ ਸਾਹਣ ਦਾ।
ਬਾਦਸ਼ਾਹ ਦਾ ਹੈ। ਠੀਕ ਆ। ਤੇ ਆਪ ਤੇ ਬਾਦਸ਼ਾਹ ਦੇ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦੀ ਮਾਂ ਦਾ ਬਾਈ 17 ਕਿਲੋ।
17 ਕਿਲੋ।
ਹਾਂ,
ਇਹ ਕਿੰਨੇ ਦਾ ਦੇ ਦਿਆਂਗੇ ਵੀਰੇ?
ਇਹ ਬਾਈ 40,000 ਦਾ ਦੇ ਦਾਂਗੇ ਯਾਰ, ਮਾਨਤਾਨ ਵਿੱਚੋਂ ਕਰ ਦਾਂਗੇ ਯਾਰ।
ਠੀਕ ਆ, ਮਾਨਤਾਨ ਇਹਦੇ ਵਿੱਚੋਂ ਕੋਈ? ਠੀਕ ਹੈ, ਕੱਢੀ ਬਾਹਰੋਂ ਤੋਰੀ ਵੀਰੇ ਨੂੰ।
ਹਾਂ ਬਸ ਰੇਟ ਆਪਾਂ ਉਨਾ ਹੀ ਮੰਗਿਆ ਹਨਾ ਭਰਾ ਯਾਰ।
ਹਾਂ, ਵਜਨ ਵੀ ਬਹੁਤ ਆ ਕੱਟੇ ਦੇ ਢਿੱਡ ਤੇ।
ਹਾਂ
ਲੈ ਵੀ ਮਿੱਤਰੋ, ਬਾਦਸ਼ਾਹ ਦਾ ਬੱਚਾ ਤੇ ਬਾਦਸ਼ਾਹ ਇੱਕ ਅਜਿਹਾ ਡਿਟੇਲ ਲੈਤੀ ਹੈ।
ਆਪਾਂ ਤਾਂ
ਗੱਲਬਾਤ ਲਈ ਨੰਬਰ ਸਕਰੀਨ ਤੇ ਆਊਗਾ। ਸ਼ੀਰੇ ਵੀਰੇ ਨੰਬਰ ਬੋਲਦੀ ਬਾਈ।
ਨੰਬਰ ਬਾਈ ਆਹ ਹੈ ਨੈਟ ਵਾਲਾ 83608 21684, 83608 21684 ਬਾਈ।
ਹਾਂ, ਠੀਕ ਆ,
ਤੇ ਦੂਜਾ ਬਾਪੂ ਦਾ 9476 99611 ਬਾਈ।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਗੱਲਬਾਤ। ਪਿੰਡ ਆ ਕਾਲੇ ਕੇ, ਜ਼ਿਲ੍ਹਾ ਵਾ ਮੋਗਾ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।